ਗੱਲ ਕਰਦਾ ਹੋਇਆ।
ਲਓ ਸਾਹਮਣੇ ਫਰੰਦੀਪੁਰੀਆ ਤੇ ਬਿੱਲਾ, ਫਰੰਦੀਪੁਰੀਆ ਤੇ ਬਿੱਲਾ, ਫਰੰਦੀਪੁਰੀਆ ਤੇ ਬਿੱਲਾ ਗੁਰਮਾ ਵਾਲਾ। ਏ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ,
ਪਿਆਰ ਨਾਲ, ਓਏ ਥਾਪੀਆਂ।
ਪਿਆਰ ਨਾਲ।
ਓਏ ਥਾਪੇ।
ਹੁਣ ਹੋਊ ਖੜਕਾ ਦੜਕਾ।
ਓਏ ਥਾਪੀਆਂ, ਥਾਪੇ, ਥਾਪੀਆਂ, ਥਾਪੇ, ਥਾਪੀਆਂ, ਥਾਪੇ ਵੱਜਣ ਲੱਗ। ਓਏ ਖੜਕਾ ਦੜਕਾ ਹੋਊਗਾ ਕਿਵੇਂ, ਰੌਲਾ ਜਿਹਾ ਪਾ ਕੇ ਮਾਝੇ ਵਾਲੇ। ਆ ਦੁਨੀਆ ਵੀ ਪੱਬਾਂ ਭਾਰ ਹੋ ਗਈ ਹੈ।
ਮਾਝੇ ਵਾਲਿਓ, ਰੂਹ ਖੁਸ਼ ਹੋਈ ਕਿ ਨਹੀਂ? ਹੋ ਗਈ, ਖਾਲਸਾ ਕਹਿੰਦਾ ਹੋ ਗਈ। ਕਿਆ ਬਾਤ ਹੈ, ਜਿਉਂਦੇ ਵਸਦੇ ਰਹੋ। ਕਬੱਡੀ ਨੂੰ ਪਿਆਰ ਕਰਨ ਵਾਲੇ ਤੁਹਾਡੇ ਕਰਕੇ ਹੈ ਤੇ ਫਿਰ ਹੀ ਗੱਲ ਬਣਦੀ ਹੈ, ਫਿਰ ਹੀ ਗੱਲ ਬਣਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੱਲਿਆ ਹੋਇਆ ਕਿ ਕਦਮ ਸਿਰ ਮੱਥੇ ਹੈ। ਜਿਹੜੇ ਲਾਈਵ ਜੁੜੇ ਹੋਏ ਹੈ, ਉਹਨਾਂ ਦਾ ਵੀ ਧੰਨਵਾਦ ਹੈ। ਟਾਈਮ ਚੋਂ ਟਾਈਮ ਤੇ ਉਹ ਵੀ ਸਾਡੇ ਵੀਰ।
ਆਓ ਦੁਨੀਆ, ਦੁਨੀਆ, ਦੁਨੀਆ ਪੱਬਾਂ ਭਾਰ ਹੋ ਗਈ। ਉਹਦੇ ਬੰਨੇ ਘਾਗੇ ਦਾ ਆਓ ਪਟਾਕੇ। ਆ ਵੀ ਢੇਰੀ ਵਾਲੀ ਖੇਡ ਕੇ ਜਵਾਨ ਹੋਇਆ, ਆ ਵੀ ਢੇਰੀ ਵਾਲੀ ਖੇਡ ਕੇ ਜਵਾਨ ਹੋਇਆ।
ਆਓ ਕਾਂਗਾ, ਆਓ ਕਾਂਗਾ, ਆਓ ਕਾਂਗਾ ਕਰਦਾ ਵੜਾਂਗਾ, ਆਓ ਕਾਂਗਾ ਕਰਦਾ ਵੜਾਂਗਾ, ਆਓ।
ਆ ਚੱਕ, ਆ ਚੱਕ। ਆਓ ਉਧਰਲੇ ਬੰਨੇ ਬਿੱਲਾ ਭੁੱਚਰ ਸਰਪੰਚ ਕਹਿੰਦਾ ਬਿੱਲੇ ਦੀਆਂ ਰੇਡਾਂ ਦਾ 1000 ਸਾਡੇ ਵੱਲੋਂ। ਉਹ ਖੜਕਾ ਦੜਕਾ ਹੋਊਗਾ, ਉਹ ਖੜਕਾ ਦੜਕਾ ਹੋਊਗਾ। ਆਹ ਮੈਚ ਚੋਟੀ ਦਾ, ਉਸਤਾਦ ਚੇਲਾ ਵੀ ਗਰਮ ਆ, ਯਾਦਾ ਯੋਧਾ। ਏ ਬੱਲੇ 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 ਬੱਲੇ।
ਸਰਹਾਲਾ ਰਣੂਆ ਦੀ ਟੀਮ ਦਾ ਹੈ। ਨੰਬਰ ਸਰਹਾਲਾ ਰਣੂਆ ਦੀ ਟੀਮ ਦਾ ਹੈ। ਅੱਜ ਦੇ ਸੁਰ ਸਿੰਘ ਦੇ ਵਿੱਚ ਕਹਿੰਦੇ ਬੱਲੇ ਬੱਲੇ ਹੋਈ ਪਈ ਹੈ ਕਿ ਸੁਰ ਸਿੰਘ ਪਿੰਡ ਦੇ ਮੁੰਡੇ ਵੇਖ ਲਓ, ਮੁੰਡੇ ਸ਼ੌਕ ਪੁਗਾਉਂਦੇ ਨੇ, ਦਸਾਂ ਨੌਹਾਂ ਦੀ ਕਿਰਤ ਕਮਾਈ ਖੇਡਾਂ ਉੱਪਰ ਲਾਉਂਦੇ ਨੇ, ਖਰੇ ਖੋਟੇ ਦੀ ਪਰਖ ਇਹਨਾਂ ਨੂੰ ਕਰਦੇ ਗੱਲ ਟਣਕਾ ਕੇ, ਬਈ ਰਾਜੇ ਖੇਲੇ ਸੱਚੇ ਸੱਜਣ ਮਿਲਦੇ ਆ ਜੱਫੀਆਂ ਪਾ ਕੇ। ਆਓ ਸ਼ੇਰਾ, ਮੀਰਾ ਕੋਟੀਆ ਸ਼ੇਰਾ।
ਆ ਯਾਦਾ ਸੁਰਖਪੁਰੀਆ ਉਧਰਲੇ ਬੰਨੇ। ਯਾਦੇ ਦੇ ਤਿੰਨਾਂ ਜੱਫਿਆਂ ਦਾ 5000, ਜਸਪਾਲ ਗਿੱਲ ਨਿਊਜ਼ੀਲੈਂਡ। ਯਾਦਾ ਤੇਰੇ ਜੱਫੇ ਦਾ 5000 ਮੇਰੇ ਵੀਰੇ, ਤਿੰਨਾਂ ਜੱਫਿਆਂ ਦਾ 5000। ਆ ਕਹਿੰਦੇ ਬਿੱਕਾ ਸ਼ਾਦਰ ਵਾਲਾ ਗੋਪੀ ਦੇ ਜੱਫਿਆਂ ਦਾ ਵੱਡਾ ਨਜ਼ਾਰਾ। ਉਧਰ ਦਿਲਬਾਗ ਕੈਨੇਡਾ ਵਾਲੇ ਨੇ ਆ ਭਰਾ ਬਿੰਦੇ ਭੁੱਚਰ ਨੇ ਕਹਿੰਦੇ ਵੱਡੇ ਮਾਨ ਪੈਦੇ ਕੀਤੇ ਆ। 500 ਰੁਪਿੰਦਰ ਜਲਾਲ ਲਈ ਤੇ 500 ਰੁਪਿੰਦਰਾ ਵੀਰੇ ਪਿਆਰ ਲੈ ਜੀ ਥੋੜਾ ਵੀਰੇ।
ਬਿੰਦਾ ਭੁੱਚਰਾਂ ਵਾਲਾ ਸਾਡਾ ਵੀਰ ਹੈ, ਫਰੰਦੀਪੁਰੀਏ ਦਾ ਪੁਰਾਣਾ ਸਾਥੀ ਹੈ ਮੇਰੇ ਵੀਰੋ, ਉਹ ਵੀ ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ। ਉਹ ਦਿਲਬਾਗ ਸਿੰਘ ਕਿੱਥੇ ਆ? ਹੱਥ ਖੜਾ ਕਰਕੇ ਦੱਸ ਦੇ, ਸਵਾਦ ਆਇਆ ਅਰਸ਼? ਐ ਨਜ਼ਾਰਾ ਵੱਖਰਾ ਮੇਰੇ ਮਿੱਤਰੋ। ਅੱਜ ਸਮੂਹ ਸਾਈ ਪਰਿਵਾਰ ਨੂੰ ਮੁਬਾਰਕਬਾਦ ਹੈ, ਸਰਪੰਚਾਂ ਨੂੰ ਮੁਬਾਰਕਬਾਦ ਹੈ। ਮੇਲੇ ਦੀ ਮੇਰੇ ਮਿੱਤਰੋ ਧੰਨ ਧੰਨ ਹੋ ਗਈ ਹੈ।
ਆਓ ਉਧਰਲੇ ਬੰਨੇ ਕਾਰਵਿੰਦਰ ਕੱਦੂ ਅਮਰੀਕਾ ਤੇ ਪ੍ਰਵੀਨ ਕੈਨੇਡਾ ਤੇ ਗੁਰਤੇਜ ਕੈਨੇਡਾ ਤੇ ਜਗਵੀਰ ਭੁੱਚਰ USA ਵਾਲਾ ਕਹਿੰਦਾ ਵੀ ਫਰੰਦੀਪੁਰੀਆ ਗੋਪੀ ਦੇ ਜੱਫੇ ਦਾ 5000।
ਪੁਰਕੋਟੀਆ।
ਬਹੁਤ ਬਹੁਤ ਧੰਨਵਾਦ। ਆਓ ਸਾਹਮਣੇ ਪ੍ਰੀਤ, ਲੱਧੂ ਵਾਲਾ ਪ੍ਰੀਤ, ਪ੍ਰੀਤ ਉਧਰੋਂ ਘਾਗਾ ਕਹਿੰਦਾ ਆਇਆ ਕਰੂ ਬੜਾਂਗਾ, ਪਰ ਸਵਾਦ।
ਓਏ ਸਵਾਦ।
ਇੱਕ ਗੱਲ ਦੱਸਾਂ ਬਾਈ, ਇਹ ਜਾਫੀ ਇੱਕ ਦੂਜੇ ਨੂੰ ਥਾਪੀਆਂ ਮਾਰੀ ਜਾਂਦੇ ਆ, ਤਾਂ ਰੇਡਰਾਂ ਨੂੰ ਪੈ ਜਾਣੀ ਹੈ।
ਆਓ ਕਹਿੰਦੇ ਭੀੜਾਂ ਉਹ ਕੀਤੀਆਂ ਲੱਦੀ ਦੀਆਂ ਪੇਸ਼ ਦੁੱਲੇ ਦੇ ਆਈਆਂ। ਉਹ ਗੱਲ ਹੋਣੀ ਆ, ਓਏ ਉਹ ਗੱਲ ਹੋਣੀ ਆ, ਓਏ ਉਹ ਗੱਲ ਹੋਣੀ ਆ। ਇੱਧਰ ਕਹਿੰਦੇ ਰਾਜੂ ਭਾਊ ਵੱਜ ਗਏ ਧੱਕੇ, ਦਲਸ਼ੇਰ ਭੱਜ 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 ਭੱਜ। ਆਓ ਬੱਲੇ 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 ਬੱਲੇ।
ਦੀਪ USA ਤੇ ਬਲਜੀਤ ਸੁਰ ਸਿੰਘ ਹੋਣਾਂ ਵੱਲੋਂ 2000 ਰੁਪਇਆ ਗੋਪੀ ਦੇ ਪਰ ਜੱਫੇ।
ਉਧਰ ਜਸਪਾਲ ਗਿੱਲ ਨਿਊਜ਼ੀਲੈਂਡ, ਯਾਦੇ ਦੇ ਜੱਫੇ ਦਾ 5000 ਮੇਰੇ ਵੀਰੋ। ਆ ਯਾਦੇ ਦੇ ਜੱਫੇ ਦਾ 5000।
ਜੰਡਾ ਤੇ ਯਾਦਾ, ਜੰਡਾ ਕੰਗਮਈ ਵਾਲਾ ਹੈ, ਯਾਦਾ ਸੁਰਖਪੁਰੀਆ।
ਏ ਆ ਚੱਕ। ਓ ਬੱਲੇ, ਆ ਬੱਲੇ ਸਰਪੰਚਾ, ਆ ਨੱਚੋ ਸੁਰਖਪੁਰ ਸਾਰਾ ਤੇ ਯਾਦਾ ਬਣੇ ਹੀਰੋ ਮੈਚ ਦਾ।
ਓ ਮਾਝੇ ਵਾਲਿਓ, ਕੀ ਹਾਲ ਚਾਲ ਆ? ਕਹਿੰਦੇ ਠੀਕ ਠਾਕ ਆ, ਲੋਈਆਂ ਘੁੱਕ ਗਈਆਂ, ਲੋਈਆਂ ਘੁੱਕ ਗਈਆਂ।
ਆਓ ਲੋਈਆਂ ਘੁੰਮ ਗਈਆਂ ਮੇਰੇ ਵੀਰੋ। ਆਹ ਬੱਲੇ ਬੱਲੇ ਹੁੰਦੀ ਹੋਈ। ਮੇਲਾ ਤਾਂ ਅਰਸ਼ ਕੈਨੇਡਾ ਵਾਲੇ ਦਾ, ਮੇਲਾ ਦਿਲਬਾਗ ਕੈਨੇਡਾ ਵਾਲੇ ਦਾ। ਆਹ ਮੇਲਾ ਕਹਿੰਦੇ ਸਾਈ ਸਰਪੰਚ, ਆਹ ਗੋਪੀ ਦੇ ਜੱਫੇ ਦਾ 5000 ਦਿਲਬਾਗ ਕੈਨੇਡਾ।
ਬੱਲੇ।
ਅਰਸ਼। ਹਾਏ।
ਸਵਾਦ ਆ ਗਿਆ।
ਇੱਧਰ ਰੁਪਿੰਦਰ।
ਗੁਰਿੰਦਰ।
ਬਾਈ ਦਿਲਬਾਗ ਮੇਰੇ ਨਾਲ ਹੈ, ਕਹਿੰਦਾ ਪ੍ਰੀਤ ਦੇ ਜੱਫੇ ਦਾ 5000 ਤੇ ਫਰੰਦੀਪੁਰੀਏ ਗੋਪੀ ਦੇ ਜੱਫੇ ਦਾ 5000 ਹੋਵੇਗਾ। ਇਹ ਵੀਰਾਂ ਵੱਲੋਂ ਮਾਨ ਪਿਆਰ ਹੋਣਗੇ।
ਇਹਨੂੰ ਰੀਪਲੇ ਦੇਖ ਲਓ, ਆਪਾਂ ਡਾਊਟ ਨਹੀਂ ਕਰਨਾ, ਰੀਪਲੇ ਦੇਖ ਲਓ, ਕੋਈ ਗੱਲ। ਆ ਗਿਆ ਬਿੱਲਾ ਗੁਰਮਾ ਵਾਲਾ ਤੇ ਲੱਧੂ ਵਾਲਾ ਪ੍ਰੀਤ, ਪ੍ਰੀਤ ਲੱਧੂ ਤੇ ਗੁਰਮਾ ਵਾਲਾ ਬਿੱਲਾ। ਲਓ ਮੁਕਾਬਲਾ ਸਖਤ ਲੱਗਿਆ ਜ਼ੋਰ।
ਓਏ ਆ ਕੀ, ਓਏ ਆ ਕੀ, ਓਏ ਆ ਕੀ, ਆ ਕੀ ਬਣ ਗਿਆ?
ਮੁਕਾਬਲਾ।
ਇੱਧਰ।
ਜ਼ੋਰ ਜਵਾਨੀ ਦਾ, ਜ਼ੋਰ ਜਵਾਨੀ ਦਾ, ਜ਼ੋਰ ਜਵਾਨੀ ਦਾ, ਜ਼ੋਰ ਜਵਾਨੀ ਦਾ, ਜ਼ੋਰ।
ਓਏ ਨਹੀਂ ਯਾਰ, ਓਏ ਹੂਟਰ ਵੱਜਣ ਦਾ ਨਾਂ ਨਹੀਂ ਲੈਂਦਾ।
ਹਾਏ।
ਹੂਟਰ ਵੱਜਣ ਦਾ ਨਾਂ ਨਹੀਂ ਲੈਂਦਾ ਪ੍ਰੀਤ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹੁਣ ਮੇਰੀ ਇੱਕ ਗੱਲ ਮੰਨਿਓ ਗੋ ਸਾਹਿਬ, ਤੁਸੀਂ ਹੁਣ ਆਪਾਂ ਹਾਈਪਰ ਹੋ ਕੇ ਕੰਮ ਨਹੀਂ ਚੱਲਣਾ ਮੇਰੇ ਵੀਰੋ। ਆਓ ਸਾਹਮਣੇ ਦਿਮਾਗ ਨਾਲ ਖੇਡਣਾ ਹੈ, ਪਿਆਰ ਨਾਲ ਖੇਡਣਾ ਹੈ, ਖੇਡਾਂ ਪਿਆਰ ਸਿਖਾਉਂਦੀਆਂ ਨੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਾਲੇ ਧੂਰਕੋਟੀਆ ਦੀ ਰੇਡ, ਚਾਰ ਜਾਫੀ, ਇੱਕ ਪਾਸੇ ਭਾਊ ਹੈ, ਰਾਜੂ ਭਾਊ ਹੈ, ਘਾਂਗੇ ਵਾਲਾ, ਜਲਾਲਾਬਾਦ ਦਾ ਏਰੀਆ।
ਉਧਰ ਕਾਰਵਿੰਦਰ ਕੱਦੂ ਅਮਰੀਕਾ।